ਸਤਿ ਸ੍ਰੀ ਅਕਾਲ ਦੋਸਤੋ, ਦੇਸੀ ਮੁਰਗੀ ਪਾਲਣ ਜੋ ਕਿ ਅੱਜ ਤੁਹਾਨੂੰ ਵੀਡੀਓ ਵਿੱਚ ਦੱਸਾਂਗੇ ਕਿ ਜਿਹੜੇ ਵੀ ਛੋਟੇ ਫਾਰਮਰ ਨੇ, ਜਿਵੇਂ ਘਰ 'ਚ 50 ਮੁਰਗੀਆਂ ਜਾਂ 100 ਮੁਰਗੀਆਂ ਰੱਖਦੇ ਹਨ ਆਂਡੇ ਲਈ, ਤਾਂ ਉਹਨਾਂ ਨੂੰ ਕਿੰਨੀ ਆਮਦਨ ਹੁੰਦੀ ਹੈ ਜਾਂ ਘਾਟਾ ਜਾਂ ਵਾਧਾ ਹੁੰਦਾ ਹੈ, ਤਾਂ ਇਸ ਵੀਡੀਓ 'ਚ ਸਾਰਾ ਕੁਝ ਦੱਸਿਆ ਜਾਵੇਗਾ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਜੋ ਹੋਰ ਨਵੀਆਂ ਤੋਂ ਨਵੀਆਂ ਵੀਡੀਓ ਮਿਲਦੀਆਂ ਰਹਿਣ। ਤਾਂ ਵੀਡੀਓ ਨੂੰ ਪੂਰਾ ਦੇਖਿਆ ਕਰੋ ਤਾਂ ਜੋ ਸਮਝ ਆ ਸਕੇ। ਤਾਂ ਜਿਵੇਂ ਛੋਟੇ ਫਾਰਮਰਾਂ ਕੋਲ 100 ਮੁਰਗੀਆਂ ਰੱਖੀਆਂ ਹਨ, ਤਾਂ 100 ਮੁਰਗੀਆਂ ਚੋਂ 90 ਮੁਰਗੀਆਂ ਮੰਨ ਲਓ ਆਂਡਾ ਦੇਣਗੀਆਂ, ਪਿਓਰ ਦੇਸੀ ਆਂਡਾ ਹੋਵੇਗਾ, ਤਾਂ 50-100 ਮੁਰਗੀਆਂ ਨੂੰ ਖੁੱਲ੍ਹੇ ਬਾਹਰ ਵਿੱਚ ਹੀ ਛੱਡਣਾ ਚਾਹੀਦਾ ਹੈ, ਕਿਉਂਕਿ ਘਰ ਦਾ ਬਣਾ ਬਣਾਇਆ ਹੀ ਦਾਣਾ ਦਿਓ, ਤਾਂ ਬਜ਼ਾਰੀ ਫੀਡ ਵੀ ਨਾ ਲਿਆਓ। ਜੇ ਲਿਆਉਣੀ ਤਾਂ ਘੱਟ ਲਿਆਓ ਅਤੇ ਘੱਟ ਪਾਓ। ਤਾਂ ਬਾਹਰ ਅੰਦਰ ਹੀ ਚੁੱਗ ਕੇ ਮੁਰਗੀਆਂ ਆਪਣਾ ਪੇਟ ਭਰ ਲੈਂਦੀਆਂ ਹਨ। ਤਾਂ ਇੱਕ ਤਾਂ ਫੀਡ ਦੀ ਬੱਚਤ ਹੋਵੇਗੀ, ਦੂਜਾ 90 ਮੁਰਗੀਆਂ ਜੇ ਆਂਡਾ ਦੇਣਗੀਆਂ ਤਾਂ ਤਿੰਨ ਟਰੇਆਂ ਆਂਡੇ ਹੋਣਗੇ। ਇੱਕ ਟਰੇਅ 'ਚ ਆਂਡੇ ਤੁਹਾਨੂੰ ਪਤਾ ਹੀ ਹੈ 30 ਆਂਡੇ ਹੁੰਦੇ ਹਨ। ਤਾਂ ਉਹ ਇੱਕ ਟਰੇਅ 400 ਦੀ ਹੋਵੇਗੀ। ਕਈ ਤਾਂ 450 ਤੱਕ ਵੇਚੀ ਜਾਂਦੇ ਹਨ, 15 ਰੁਪਏ ਆਂਡਾ, ਤਾਂ ਕਈ 13 ਰੁਪਏ ਆਂਡਾ। ਤਾਂ ਮੰਨ ਲਓ ਤੁਸੀਂ ਇੱਕ ਟਰੇਅ ਨੂੰ 400 ਦਾ ਵੇਚਣਾ ਹੈ, ਤਾਂ ਤਿੰਨ ਟਰੇਆਂ ਦਾ ਪੈਸਾ ਹੋ ਜੂਗਾ ਇੱਕ ਦਿਨ ਦਾ 1200 ਰੁਪਏ। ਤਾਂ ਲਗਾਤਾਰ ਮਹੀਨੇ 'ਚ 30 ਦਿਨ ਹੁੰਦੇ ਹਨ, ਤਾਂ ਜਿਵੇਂ 30 ਦਿਨ ਆਂਡਾ ਵੇਚਿਆ ਹਰ ਰੋਜ਼ 12-1200 ਰੁਪਏ ਦਾ, ਤਾਂ ਮਹੀਨੇ ਦਾ 36,000 ਦਾ ਆਂਡਾ ਹੋਵੇਗਾ।
ਤਾਂ 100 ਮੁਰਗੀ ਦੀ ਖੁਰਾਕ ਮਹੀਨੇ ਦੀ, ਮੰਨ ਲਓ 6000 ਦੀ ਖੁਰਾਕ ਕੱਢ ਲਈਏ ਤਾਂ ਟੋਟਲ 30,000 ਬਚੇਗਾ। ਤਾਂ ਦੇਖੋ, ਮਹੀਨੇ ਦੀ ਆਮਦਨ 100 ਮੁਰਗੀ ਰੱਖਣ 'ਤੇ 30,000 ਆਵੇਗੀ। ਤਾਂ ਦੇਖੋ, ਇਹਦੇ ਵਿੱਚ ਕੋਈ ਘਾਟਾ ਨਹੀਂ, ਤਾਂ ਵਾਧਾ ਹੀ ਹੈ। ਤਾਂ 100 ਮੁਰਗੀ ਰੱਖਣ ਨਾਲ ਕੋਈ ਘਾਟਾ ਨਹੀਂ, ਤਾਂ ਆਮਦਨ 'ਚੋਂ ਵਾਧਾ ਹੀ ਹੋਵੇਗਾ। ਤਾਂ ਮੁਰਗੀ ਦੀ ਦੇਖਭਾਲ ਕਰਦੇ ਰਹੋ, ਤਾਂ ਖੁੱਲ੍ਹੇ ਵਿੱਚ ਹੀ ਮੁਰਗੀ ਪਾਲੋ, ਤਾਂ ਫੀਡ ਦੀ ਵੀ ਬਚਤ ਹੋਵੇਗੀ। ਤਾਂ ਜਿਹੜੇ ਵੀ ਮੁਰਗੀ ਪਾਲਣ ਦਾ ਸੱਜਣ ਵੀਰ ਨਵਾਂ ਕੰਮ ਕਰਨਾ ਚਾਹੁੰਦੇ ਹਨ ਤੇ ਆਂਡੇ ਦਾ ਹੀ ਕੰਮ ਕਰੋ, ਤਾਂ ਜੋ ਆਮਦਨ 'ਚੋਂ ਮੁਨਾਫਾ ਆ ਸਕੇ। ਤਾਂ ਆਪਦੀ ਲਾਈਫ ਨੂੰ ਚੰਗੀ ਤਰ੍ਹਾਂ ਰੱਖੋ, ਤਾਂ ਨਸ਼ਿਆਂ ਤੋਂ ਬਚੇ ਰਹੋ। ਜੇ ਚੰਗੇ ਕੰਮਾਂ ਵੱਲ ਖਿਆਲ ਹੋਵੇਗਾ ਤੇ ਚੰਗਾ ਹੀ ਕੰਮ ਹੋਣਗੇ। ਜੇ ਮਾੜੀ ਸੰਗਤ 'ਚ ਪਓਗੇ ਤਾਂ ਮਾੜੇ ਹੀ ਗੁਣ ਆਉਣਗੇ। ਤਾਂ ਦੇਸੀ ਮੁਰਗੀ ਪਾਲਣ ਨਾਲ ਹੀ ਆਮਦਨ 'ਚੋਂ ਵਾਧਾ ਹੈ। ਤਾਂ ਜਿਹੜੇ ਸੱਜਣ ਵੀਰ ਘਰ ਬੈਠੇ ਹਨ ਤਾਂ ਦੇਸੀ ਮੁਰਗੀ ਦਾ ਫਾਰਮ ਖੋਲ੍ਹਣ, ਤਾਂ ਜੋ ਸਹੀ ਰੁਜ਼ਗਾਰ ਕਮਾ ਸਕਣ। ਤਾਂ ਇੰਨੀ ਹੀ ਜਾਣਕਾਰੀ ਦਿੰਦੇ ਹੋਏ ਧੰਨਵਾਦ। ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਹੋਰ ਸੱਜਣਾ ਵੀਰਾਂ ਨੂੰ ਪਤਾ ਚੱਲ ਸਕੇ ਕਿ ਦੇਸੀ ਮੁਰਗੀ ਪਾਲਣ ਨਾਲ ਕਿੰਨਾ ਮੁਨਾਫਾ ਆਉਂਦਾ ਹੈ।